ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ ਨਿਰਭੈ ਪੋਸਟ ਤੋਂ। ਦੋਸਤੋ, ਅੱਜ ਖਰੜ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਇੱਕ ਦੁਕਾਨਦਾਰਾਂ ਦੇ ਉੱਤੇ ਹਮਲਾ ਕੀਤਾ ਗਿਆ। ਉਹਨਾਂ ਦੇ ਵੱਲੋਂ ਪਿੱਛੇ ਵੀ ਕਈ ਦੁਕਾਨਾਂ ਤੇ ਹਮਲਾ ਕੀਤਾ ਸੀਗਾ, ਤਾਂ ਉਹਨਾਂ ਅੱਜ ਉਹ ਹਮਲਾ ਕਰਨ ਤੋਂ ਬਾਅਦ ਉੱਥੋਂ ਭੱਜ ਚੁੱਕੇ ਨੇ। ਤਾਂ ਡੀਐਸਪੀ ਕਰਨ ਸਿੰਘ ਸੰਧੂ ਨਾਲ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਕੀ ਕਿਹਾ ਹੈ, ਆਓ ਤੁਹਾਨੂੰ ਸੁਣਾਈਏ।
ਅੱਜ ਬੱਸ ਸਟੈਂਡ ਖਰੜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕੁਝ ਵਿਅਕਤੀ, ਤਿੰਨ ਵਿਅਕਤੀ ਕੁੱਲ, ਨਿਹੰਗ ਬਾਣੇ ਵਿੱਚ ਆ ਕੇ ਗੁੰਡਾਗਰਦੀ ਕਰਦੇ ਵਿਖਾਈ ਦੇ ਰਹੇ ਹਨ ਅਤੇ ਕੁਝ ਵਿਅਕਤੀਆਂ ਨਾਲ ਕੁੱਟਮਾਰ ਕਰ ਰਹੇ ਹਨ। ਇਹ ਜਦੋਂ ਵੀਡੀਓ ਸਾਡੇ ਧਿਆਨ ਵਿੱਚ ਆਈ, ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ ਤਿੰਨ ਸੌ ਪੈਂਤੀ ਬਟਾ ਚੌਵੀ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਗਿਆ ਤੇ ਤੁਰੰਤ ਪ੍ਰਭਾਵ ਨਾਲ ਇਹਨਾਂ ਤਿੰਨਾਂ ਜਣਿਆਂ ਦੀ, ਜਿਹੜੇ ਦੋਸ਼ੀ ਨੇ, ਇਹਨਾਂ ਦੀ ਸ਼ਨਾਖਤ ਕਰ ਲਈ ਗਈ, ਜਿਨ੍ਹਾਂ ਵਿੱਚੋਂ ਦੋ ਜਣੇ, ਇੱਕ ਗੁਰਵਿੰਦਰ ਸਿੰਘ ਅਤੇ ਅਮਨਜੋਤ ਸਿੰਘ ਪਿੰਡ ਖੂਨੀ ਮਾਜਰਾ ਦਾ ਰਹਿਣ ਵਾਲੇ ਨੇ ਅਤੇ ਇੱਕ ਜਸਪ੍ਰੀਤ ਸਿੰਘ ਪਿੰਡ ਪਮੌਰ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ। ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ। ਤੇ ਇਸ ਦੇ ਨਾਲ ਹੀ ਜਿਹੜੇ ਅਜਿਹੇ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਸਖਤ ਵਾਰਨਿੰਗ ਹੈ ਕਿ ਅਜਿਹੀ ਗੁੰਡਾਗਰਦੀ ਕਿਸੇ ਵੀ ਕੀਮਤ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਹੈ ਜੀ? ਕੀ ਗੱਲ ਹੋਈ ਤੁਹਾਡੇ ਨਾਲ?
ਮੇਰਾ ਨਾਮ ਸ਼ੁਭਮ ਹੈ ਜੀ। ਮੇਰੇ ਪਾਪਾ ਬੈਠੇ ਤੇ ਦੁਕਾਨ ਤੇ, ਸਿਗਰਟਾਂ ਬੀੜੀਆਂ ਨਾਲ ਗੁਟਕੇ ਕੱਢ ਕੇ ਸਾਰਾ ਸਮਾਨ ਚੱਕ ਲੈ ਗਏ, ਨਾਲੇ ਲਾਠੀਆਂ ਮਾਰੇ ਕੁੱਟ ਕੇ ਗਏ ਆ ਜੀ ਬੰਦੇ ਨੂੰ, ਨੌਕਰ ਨੂੰ ਮੇਰੇ ਨੂੰ।
ਇਹ ਕੌਣ ਵਿਅਕਤੀ ਆਏ ਸੀ ਜੀ?
ਪਤਾ ਹੀ ਨਿਹੰਗ ਤੇ ਹੀ ਦਿਨ ਜੀ, ਕਹਿੰਦੇ ਉਰੇ ਸਿਗਰਟਾਂ ਬੀੜੀਆਂ ਤੁਸੀਂ ਵੇਚ ਰਹੇ ਆ, ਸਮਾਨ ਚੱਕ ਕੇ ਲੈ ਗਏ, ਨਾਲੇ ਲਾਠੀਆਂ ਮਾਰ ਕੇ ਮੁੰਡੇ ਨੂੰ ਕੁੱਟ ਗਏ ਜੀ।
ਅੱਛਾ ਅੱਛਾ ਜੀ, ਤੁਸੀਂ ਉਸ ਟਾਈਮ ਹੈ ਤੇ?
ਮੈਂ ਦੁਕਾਨ ਤੇ ਹੈ ਨਹੀਂ ਤੇ ਪਾਪਾ ਦੇ ਦੁਕਾਨ ਤੇ ਜੀ।
ਅੱਛਾ, ਉਹਨਾਂ ਨਾਲ ਕੁੱਟਮਾਰ ਹੋਈ ਹੈ ਜੀ?
ਉਹਨਾਂ ਨਾਲ ਨਹੀਂ ਹੋਈ, ਨੌਕਰ ਨਾਲ ਹੋਈ ਹੈ ਜੀ ਮੇਰੇ।
ਅੱਛਾ, ਨੌਕਰ ਨੂੰ?
ਮਾਰਿਆ ਜੀ, ਲਾਠੀਆਂ ਮਾਰੀਆਂ ਉਹਨਾਂ ਦੇ ਵੀ।
ਅੱਛਾ ਅੱਛਾ ਜੀ। ਤੇ ਹੋਰ ਨੁਕਸਾਨ ਕੀ ਹੋਇਆ ਜੀ?
ਸਿਗਰਟਾਂ ਬੀੜੀਆਂ ਦਾ ਪੰਜ ਸੱਤ ਦਸ ਹਜ਼ਾਰ ਦਾ ਮਾਲ ਲੱਖ ਕੇ ਲੈ ਗਈ ਸਾਰਾ ਜੀ।
ਅੱਛਾ ਜੀ, ਕੀ ਮੰਗ ਚ ਕਰਨਾ ਚਾਹੁੰਦੇ?
ਮੰਨ ਕਿਆ ਕਰਨਾ ਚਾਹੁੰਦਾ ਜੀ, ਇਹ ਜੇ ਸਿਗਰਟਾਂ ਬੀੜੀਆਂ ਵਿੱਚ ਵਿਕਦੀਆਂ, ਤੁਸੀਂ ਉਹਨਾਂ ਨੂੰ ਟ- ਉੱਥੇ ਕਰੋ ਜਿੱਥੇ ਬਣਦੀਆਂ ਜੀ। ਇਹ ਉੱਥੇ ਤਾਂ ਕੋਈ ਬੋਲਦਾ ਨਹੀਂ ਹੈ ਜੀ, ਉਹਨਾਂ ਗਰੀਬ ਬੰਦਿਆਂ ਨੂੰ ਆ ਕੇ ਤੰਗ ਕਰਦੇ ਆ ਜੀ ਇਹ ਦੁਕਾਨਦਾਰਾਂ ਨੂੰ ਆ ਕੇ।
ਤੁਸੀਂ ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ?
ਸਾਡਾ ਸਾਡਾ ਨੁਕਸਾਨ ਹੋ ਗਿਆ ਜੀ, ਬਸ ਮੰਗ ਕੇ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਐ ਥੋੜ੍ਹਾ ਉਹਦੀ ਲੋਕਾਂ ਦੀ ਦੁਕਾਨਾਂ ਤੇ ਆ ਕੇ ਜੀ ਆਪਣਾ ਆਪਣਾ ਸਮਾਨ ਚੱਕੂਗੇ ਜੀ। ਆਹ ਥੋੜ੍ਹਾ ਗੱਲ ਬਣਦੀ ਹੈ ਜੀ। ਜਿੱਥੇ ਤੁਹਾਨੂੰ ਲੱਗਦਾ ਸਿਗਰਟ ਬੀੜੀ ਵੇਚੋ ਤੁਸੀਂ, ਹਾਂ ਪਿਆਰ ਨਾਲ ਕਹੋ ਜੀ ਆ ਕੇ, ਤੁਸੀਂ ਇਹ ਸਿਗਰਟ ਬੀੜੀ ਨਾ ਵੇਚੋ ਜੀ, ਠੀਕ ਹੈ ਜੀ। ਇਹ ਤੇ ਹੋਲਸੇਲ ਦੇ ਜਿਹੜੇ ਕੰਮ ਕੰਮ ਕਰਦੇ ਆ ਜੀ, ਉਹਨਾਂ ਨੂੰ ਬੋਲੋ ਜਾ ਕੇ। ਜਿਹੜੇ ਬੜੀ ਬੜੀ ਕੰਪਨੀਆਂ ਖੋਲੀਆਂ ਵੀ ਤੰਬਾਕੂ ਦੀਆਂ, ਆਈਟੀਸੀ ਕੰਪਨੀ ਖੋਲੀ ਵੀ ਹੈਗਾ ਕੰਪਨੀ ਨੇ, ਇੰਡੀਆ ਸਰ ਭਾਰਤ ਸਰਕਾਰ ਵੱਲੋਂ ਗਰੰਟਿਡ ਹੈ ਆ ਇੰਡੀਆ ਤੰਬਾਕੂ ਕੰਪਨੀ, ਉਹਨਾਂ ਨੂੰ ਜਾ ਕੇ ਬੋਲੋ ਜੀ ਤੁਸੀਂ।
ਤੁਹਾਡੀ ਦੁਕਾਨ ਇਸ ਦੀ ਕਿੱਥੇ ਹੈ ਜੀ ਇਸ ਵਕਤ?
ਆ ਰਹੀ ਸ਼ੁਭਮ ਇੰਟਰਪ੍ਰਾਈਜ਼ਸ ਦੇ ਨਾਮ ਤੋਂ ਹੈ ਜੀ, ਧਰਮਿੰਦਰ ਏਜੰਸੀ ਕੇ ਨਾਲ।
ਇਹ ਧਰਮਿੰਦਰ ਏਜੰਸੀ ਦੇ ਨਾਲ।
ਸਰ, ਕੀ ਨਾਮ ਤੇ ਕੀ ਅਹੁਦਾ ਹੈ ਤੇ ਕੀ ਇਸ਼ੂ ਹੋਇਆ?
ਮੈਂ ਸ਼ਿਵ ਸੈਨਾ ਹਿੰਦ ਦਾ ਜੀ, ਪੰਜਾਬ ਦਾ ਯੂਥ ਦਾ ਪ੍ਰਧਾਨ ਹੈ। ਮੇਰਾ ਨਾਮ ਰਾਹੁਲ ਹੈ ਜੀ, ਮੈਂ ਖਰੜ ਦਾ ਹੀ ਰਹਿਣ ਵਾਲਾ ਹਾਂ। ਅੱਜ ਖਰੜ 'ਚ ਮੈਨੂੰ ਪਤਾ ਲੱਗਿਆ ਜੀ ਕੁਝ ਵਿਅਕਤੀ ਜੋ ਕਿ ਨਿਹੰਗਾਂ ਦੇ ਬਾਣੇ 'ਚ ਸੀਗੇ, ਕੁਝ ਮਤਲਬ ਖਰੜ ਦਾ ਮਾਹੌਲ ਖਰਾਬ ਕਰਨ ਲਈ ਹੋਈ ਹੈ ਇਹ ਚੀਜ਼ ਆ, ਇਹ ਕੁਝ ਕਹਿ ਨਹੀਂ ਸਕਦੇ ਇਸ ਚੀਜ਼ ਬਾਰੇ। ਬਟ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਦਿਖ ਰਿਹਾ ਕਿ ਇੱਕ ਖੋਖੇ ਦੇ ਵਿਅਕਤੀ ਨੂੰ, ਜੋ ਕਿ ਪ੍ਰਵਾਸੀ ਹੈ, ਉਹਨੇ ਕੁੱਟਮਾਰ ਕਰੀ ਜਾ ਰਹੀ ਹੈ, ਉਹਦੇ ਉਹਦਾ ਸਿਰ ਪਾੜਤੇ ਤੇ ਉਹਦੇ ਦੁਕਾਨ ਤੋਂ ਪੰਦਰਾਂ ਹਜ਼ਾਰ ਰੁਪਏ ਚੋਰੀ ਕਰਕੇ ਲੈ ਗਏ, ਜਿ- ਜਿਸ ਦੀ ਕੰਪ- ਜਿਸ ਦੀ ਕੰਪਲੇਂਟ ਉਹਨੇ ਖਰੜ ਸਿਟੀ ਥਾਣੇ 'ਚ ਵੀ ਦੇਤੀ ਹੈ। ਹੁਣ ਹਸਪੀਟਲ 'ਚ ਐਡਮਿਟ ਹੈ ਜੀ ਉਹ ਬੰਦਾ। ਤੇ ਇਸ ਚੀਜ਼ ਦੀ ਪਤ- ਇਸ ਚੀਜ਼ ਬਾਰੇ ਸਾਨੂੰ ਪਤਾ ਲੱਗਿਆ ਤਾਂ ਮੇਰੀ ਟੀਮ ਨੇ ਮੇਰੀ ਡਿਊਟੀ ਲਗਾਈ ਕਿ ਖਰੜ ਮੌਕੇ ਤੇ ਪਹੁੰਚੀ ਹੈ। ਮੈਂ ਉਰੇ ਪਹੁੰਚਿਆ ਤਾਂ ਉਰੇ ਪਤਾ ਲੱਗਿਆ ਕਿ ਉਹਨਾਂ ਨੇ ਸਾਰੀ ਦੁਕਾਨਾਂ ਤੇ ਧਮਕੀ ਦਿੱਤੀ ਆ। ਉਹਨਾਂ ਨੇ ਇਹ ਕਿਹਾ ਕਿ ਕੱਲ੍ਹ ਅਸੀਂ ਫੇਰ ਆਵਾਂਗੇ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ। ਗੱਲ ਐਨੀ ਕੁ ਹੈ ਭਾਜੀ ਕਿ ਸਾਡਾ ਖਰੜ, ਮ- ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਖਰੜ ਦਾ ਏਕਾ ਬਣਾ ਕੇ ਰੱਖੋ, ਇੱਕ ਸ਼ਾਂਤੀ ਦੀ ਅਪੀਲ ਕਰ ਰਹੇ ਹਾਂ ਜੀ ਇਸ ਚੀਜ਼ ਤੇ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਇਸ ਚੀਜ਼ ਤੇ ਜਲਦੀ ਤੋਂ ਜਲਦੀ ਕਾਰਵਾਈ ਕਰੇ।
ਉਹ ਨਹੀਂ ਆਏਗਾ ਨਾ। ਹਾਂ, ਉਹ ਉਹ ਫਾਲਤੂ ਕੋਈ ਆਇਆ। ਇਹ
ਵਿਅਕਤੀ ਆਏ ਜੀ ਬਾਣੇ ਦੇ ਵਿੱਚੋਂ, ਦੁਕਾਨ ਦੇ ਅੰਦਰ ਵੜ ਕੇ ਆ ਕੇ ਕਹਿੰਦੇ ਵੀ ਤਮਾਕੂ, ਬੀੜੀ, ਸਿਗਰਟ ਨਾ ਵੇਚੋ। ਸਿੱਧੇ ਆ ਕੇ ਸਮਾਨ ਸਾਡਾ ਨਾਲੇ ਦੇ ਵਿੱਚ ਗੇਰ ਗਏ, ਨਾਲੇ ਹੋਰ ਤੀਹ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਕਰ ਗਏ ਉਹਨੇ। ਸਾਨੂੰ ਧਮਕੀਆਂ ਵੀ ਦੇ ਗਏ।
ਕਿਹੜੀ ਦੁਕਾਨ ਹੈ ਤੁਹਾਡੀ?
ਉਹ ਸਾਹਮਣੇ ਦੁਕਾਨ ਹੈ ਜੀ, ਬਿਲਕੁਲ ਸਾਹਮਣੇ। ਕਹਿੰਦੇ ਵੀ ਅੱਜ ਤੋਂ ਬਾਅਦ, ਕਹਿੰਦੇ ਵੀ ਅਸੀਂ ਰੋਜ਼ ਗੇੜਾ ਮਾਰਿਆ ਕਰਾਂਗੇ ਆ ਕੇ, ਵੀ ਜੇ ਤੁਸੀਂ ਇਹ ਚੀਜ਼ਾਂ ਦੇ ਕਿਤੇ ਵੇਚ ਲਏ, ਕਹਿੰਦੇ ਵੀ ਦੁਕਾਨ ਨੂੰ ਨਹੀਂ ਅੱਗ ਲਾ ਦੂੰਗੇ ਤੇ ਅਸੀਂ ਇਹ ਕਰ ਦੂੰਗੇ, ਉਹ ਕਰ ਦੂੰਗੇ ਕਹਿ ਕੇ।
ਤੁਸੀਂ ਪਛਾਣੇ ਬੰਦੇ ਕੌਣ ਹੈ?
ਨਹੀਂ, ਐ ਨਹੀਂ ਪਛਾਣਿਆ ਜੀ ਕੌਣ ਹੈ।
ਕਿਆ ਨਾਮ ਹੈ ਪੂਰਾ ਤੁਹਾਡਾ?
ਮੇਰਾ ਨਾਮ ਹੈ ਜੀ ਨਿਖਿਲ।
ਨਿਖਿਲ ਜੀ। ਅ, ਬੱਸ ਅੱਡੇ ਤੇ ਵੀ ਤੁਹਾਡੀ ਵੀ ਦੁਕਾਨ ਹੈ ਜੀ?
ਹਾਂ ਹਾਂਜੀ, ਬੱਸ ਅੱਡੇ 'ਤੇ ਹੀ ਹੈ।
ਤੁਹਾਡੇ ਨਾਲ ਵੀ ਇਹ ਵਾਰਦਾਤ ਹੋਈ ਹੈ?
ਹਾਂਜੀ, ਮੇਰੇ ਨਾਲ ਵੀ ਹੋਈ।
ਠੀਕ ਹੈ। ਕੀ ਮੰਗ ਕਰਨਾ ਚਾਹੁੰਦੇ ਆ?
ਬਸ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਤੁਹਾਡਾ?
ਅਨਿਲ ਵਰਮਾ ਜੀ।
ਕੀ ਗੱਲ ਹੋਈ?
ਘੰਟੇ ਪਹਿਲਾਂ ਤਿੰਨ ਵਿਅਕਤੀ ਨਿਹੰਗ ਦੇ ਬਾਣੇ ਦੇ ਵਿੱਚ ਆਏ, ਪਾਪਾ ਦੁਕਾਨ ਤੇ ਉਹ ਬੈਠੇ ਹੋਏ ਤੇ ਸਾਡਾ ਸਾਰਾ ਸਮਾਨ ਚੱਕ ਲੈ ਗਏ, ਗੱਲੇ ਦੇ ਵਿੱਚ ਕੈਸ਼ ਚੱਕ ਲੈ ਗਏ, ਨਾਲੇ ਪਾਪਾ ਦੇ ਥੱਪੜ ਮਾਰੇ।
ਹਾਂ।
ਜਦੋਂ ਤੱਕ ਮੈਂ ਪਹੁੰਚਿਆ, ਉਹਨਾਂ ਨੇ ਮੈਨੂੰ ਕੁੱਟਿਆ, ਡੰਡਿਆਂ ਨਾਲ ਕੁੱਟਿਆ, ਸੰਗ- ਸੰਗਾ ਮਾਰੇ ਜੀ। ਇੱਕ ਵੀਰ ਸਰਦਾਰ ਵੀਰ ਛਡਾ ਰਹੇ ਸੀ, ਉਹਨਾਂ ਦਾ ਸਿਰੇ ਪਾੜ ਤੇ ਉਹਨਾਂ ਦਾ ਲਹੂ ਲੁਹਾਣੇ ਕਰਤੇ ਜੀ।
ਹੂੰ ਹੂੰ
ਮੇਰਾ ਪੰਜਾਹ ਸੱਠ ਹਜ਼ਾਰ ਦਾ ਸਮਾਨ ਚੱਕ ਲੈ ਗਏ ਸਾਰਾ ਨਾਲ ਹੀ।
ਕੀ ਨੂੰ ਕੀ ਗੱਲਬਾਤ ਕੀ, ਕੋਈ ਪੁਰਾਣੀ ਰੰਜਿਸ਼?
ਕੋਈ ਗੱਲਬਾਤ ਨਹੀਂ ਵੀਰ ਜੀ। ਮੇਰੇ ਤੋਂ ਇਲਾਵਾ ਇਹਨਾਂ ਦੀ ਦੁਕਾਨ ਇਹਨਾਂ ਦੀ ਦੁਕਾਨ ਦੇ ਵਿੱਚ ਉਹਨਾਂ ਨੇ ਇਹੀ ਕਰਿਆ, ਸਾਹਮਣੇ ਦੁਕਾਨ ਇਹਨਾਂ ਦੀ।
ਹਾਂ, ਨਹੀਂ ਕਹਿੰਦੇ ਕੀ ਨੇ?
ਕਹਿੰਦੇ ਕਿ ਤੁਸੀਂ ਵੇਚਣਾ ਨਹੀਂ, ਕਹਿੰਦੇ ਆ, ਕਹਿੰਦੇ ਪੰਜਾਬ ਮਾ ਤੁਸੀਂ ਆਹ ਬੀੜੀ ਛੱਡਣ ਦਾ ਸਮਾਨ ਨਹੀਂ ਵੇਚਣਾ ਕਹਿੰਦੇ।
ਕਾਹਦੇ ਤੇ ਆਏ ਹੋਏ ਸੀਗੇ ਇਹ?
ਬੁਲਟ 'ਤੇ ਆਏ ਹੋਏ ਤਿੰਨ ਜਣੇ ਤੇ ਜੀ।
ਕਿੰਨੇ ਜਣੇ ਸੀ? ਕੋਈ ਫੜ ਹੋਇਆ ਉਹਨਾਂ ਚੋਂ?
ਕੋਈ ਨਹੀਂ ਫੜ ਹੋਇਆ ਉਹਨਾਂ ਦਾ, ਬੁਲਟ ਦਾ ਨੰਬਰ ਹੈਗਾ ਜੀ ਮੇਰੇ ਕੋਲ।
ਤੇ ਕੀ ਸਮਾਨ ਸਮੂਨ ਕੀ ਲੈ ਗਏ?
ਸਮਾਨ ਜਿਹੜਾ ਸੀ ਤਮਾਕੂ ਤੋਂ ਅੰਦਰ ਬੀੜੀ ਸਿਗਰਟਾਂ, ਬਾਕੀ ਗੁਟਕਾ ਤਮਾਕੂ, ਕੈਸ਼ ਮੇਰਾ ਪੰਦਰਾਂ ਕੁ ਹਜ਼ਾਰ ਕੈਸ਼ ਲੈ ਗਏ ਜੀ।
ਕਿੰਨਾ ਕੁ ਕੈਸ਼ ਲੈ ਗਏ? ਮਤਲਬ ਸਮਾਨ ਵੀ ਨਾਲ ਲੈ ਗਏ ਚੱਕ ਕੇ?
ਸਮਾਨ ਸਾਰਾ ਲੈ ਗਏ।
ਕੋਈ ਪਛਾਣ ਹੋਈ ਕੌਣ ਸੀ?
ਪਹਿਚਾਣ ਤਾਂ ਨਹੀਂ ਹੋਈ ਜੀ।
ਹੈ, ਕੋਈ ਪਛਾਣ ਹੋਈ?
I think ਮੈਨੂੰ ਖੂਨੀ ਮਾਜਰੇ ਦੇ ਲੱਗਦੇ ਨੇ ਜੀ।
ਆਹ ਜਿਹੜਾ
ਹਾਂ, ਆਹ ਟਾਈਮ
ਇਹਦੀ ਸ਼ਕਲ ਹੀ ਨਹੀਂ ਦਿਖ ਰਹੀ ਬਾਈ।
ਨਾ ਉਹ ਕੁੱਟਦੀ ਆਊਗੀ, ਕੁੱਟਦੀ ਤਾਂ ਆਊਗੀ। ਮੈਂ ਡਾ- ਜਾਣਦਾ ਨਾ, ਡਾਂਗਰੀ ਨਾਮ ਇਹਦਾ,
ਕਿੱਥੇ ਦੇ ਇਹ?
ਖੂਨੀ ਮਾਜਰੇ ਦੇ ਮੈਂ।